ਹਾਂਜੀ ਦੋਸਤੋ, ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜਿਹੜਾ ਵੀਡੀਓ ਦੇ ਵਿੱਚ ਇਹ ਹਿਰਨ ਨੇ, ਇਹ ਪਾਣੀ ਦੇ ਵਿੱਚ ਡਿੱਗ ਗਏ, ਬਾਰਾਂ ਸਿੰਗੇ ਆ ਇਹ। ਤੇ ਇਹਨਾਂ ਨੂੰ ਪਾਣੀ ਦੇ ਵਿੱਚ ਗਿਰਿਆ ਵਾ ਦੇਖ ਕੇ ਸਾਨੂੰ ਤਾਂ ਕੁਛ ਅੰਦਾਜ਼ਾ ਵੀ ਨਹੀਂ ਸੀਗਾ ਵੀ ਇਹਨਾਂ ਨਾਲ ਹੋਣਾ ਕੀ ਆ। ਬਾਕੀ ਤੁਹਾਨੂੰ ਦਿਖਾਉਂਦੇ ਅੱਗੇ ਨਾ ਝਾਲ ਪੈਂਦੀ ਹੈ, ਜਿੱਦਾਂ ਪਾਣੀ ਦੇ ਵਿੱਚ ਝਾਲ ਪੈਂਦੀ ਹੈ ਨਾ, ਪਾਣੀ ਧਰਤੀ ਦੇ ਨੀਚੇ ਨੂੰ ਹੋ ਕੇ ਨਿਕਲਦਾ। ਇੱਥੋਂ ਉੱਪਰ ਨਦੀ ਬਣੀ ਹੋਈ ਆ ਪੁਰਾਣੇ ਟਾਈਮ ਦੀ। ਇਹ ਉਹ ਨਦੀ ਦਾ ਦੂਸਰਾ ਪਾਸਾ, ਉਹ ਦੂਜੇ ਪਾਸੇ ਆਉਣ ਲੱਗੇ ਆ। ਸਾਨੂੰ ਤਾਂ ਪਤਾ ਵੀ ਨਹੀਂ ਸੀਗਾ। ਤੇ ਆ ਦੂਜੇ ਪਾਸਿਓਂ ਆ ਗਏ ਆਪਾਂ, ਦੇਖੋ ਉਹ ਨਿਕਲਿਆ ਏ ਪਰਲੀ ਸਾਈਡ ਤੋਂ ਡੁੱਬ ਕੇ ਇੱਧਰ ਨਿਕਲੇ ਆ। ਤਕਰੀਬਨ ਤਕਰੀਬਨ ਉਹ ਇੱਕ ਹੀ ਜਿੰਦਾ ਹੈ ਬਸ, ਤਿੰਨ ਤਾਂ ਮਰ ਗਏ ਉਹਨਾਂ ਚੋਂ। ਦਿਖਾਉਂਦੇ ਆਪਾਂ ਤੁਹਾਨੂੰ ਉੱਧਰਲੀ ਪਰਲੀ ਸਾਈਡ ਜਾ ਕੇ। ਉਹ ਜਾ ਰਿਹਾ ਵਿਚਾਰਾ, ਡੁੱਬ ਕੇ ਮਰ ਗਿਆ ਉਹ ਬਾਰਾਂ ਸਿੰਘਾ, ਉਹ ਵੀ ਡੁੱਬ ਕੇ ਮਰ ਗਿਆ। ਤੇ ਆਹ ਦੋ ਹਿਰਨ ਆ, ਇਹ ਵੀ ਜਿੰਦਾ ਤਾਂ ਕਰਕੇ ਕਿ ਇਹਦਾ ਮੂੰਹ ਦੂਜੇ ਹਿਰਨ ਦੇ ਉੱਪਰ ਆ। ਉਹ ਵੀ ਪੈਰ ਮਾਰਦਾ ਤਾਂ ਹੈਗਾ, ਪਰ ਇਹਦਾ ਮੂੰਹ ਇਹਦੇ ਭਾਰ ਨਾਲ ਡੁੱਬ ਗਿਆ ਵਿੱਚ। ਆਹ ਦੇਖੋ, ਇਹਦਾ ਮੂੰਹ ਡੁੱਬ ਗਿਆ ਨਾ, ਉਹਦੇ ਕਰਕੇ ਇਹਦੀ ਗਰਦਨ ਇਹਦੇ ਉੱਤੇ ਆ ਗਈ ਤੇ ਉਹ ਵੀ ਮਰ ਗਿਆ ਵਿਚਾਰਾ। ਇੱਥੇ ਨਾ ਪਾਣੀ ਘੁੰਮਦਾ ਪਿਆ, ਉਹਨੂੰ ਪਿੱਛੇ ਨੂੰ ਖਿੱਚਦਾ ਪਿਆ ਹੈ ਪਾਣੀ, ਉਹ ਜ਼ੋਰ ਮਾਰ ਰਿਹਾ ਅੱਗੇ ਨੂੰ। ਆਹ ਵਾਲਾ ਹਿਰਨ ਜਿਹੜਾ ਨੀਚੇ ਵਾਲਾ, ਇਹ ਤਾਂ ਇਹਦੀ ਵਜ੍ਹਾ ਕਰਕੇ ਹੀ ਮਰਿਆ, ਇਹਦੀ ਗਰਦਨ ਉੱਪਰ ਸਿੰਗਾਂ ਦੇ ਵਿੱਚ ਫਸ ਗਈ, ਉਹਦਾ ਮੂੰਹ ਪਾਣੀ ਵਿੱਚ ਡੁੱਬ ਗਿਆ ਦੂਜੇ ਦਾ। ਹੂੰ ਅੱਗੇ ਅੱਗੇ ਜਾ ਰਿਹਾ। ਇਹ ਵੀ ਨਾ ਬੜਾ ਇੱਕ ਅਲੱਗ ਜਿਹਾ ਅਹਿਸਾਸ ਆ ਜਦੋਂ ਤੁਸੀਂ ਕਿਸੇ ਨੂੰ ਜਿੰਦਾ ਦੇਖਦੇ, ਦੋ ਤਿੰਨ ਮਿੰਟ ਤੋਂ ਬਾਅਦ ਤੁਹਾਨੂੰ ਉਹਦੀ ਲਾਸ਼ ਦਿਖਦੀ ਹੈ ਨਾ, ਇਹ ਬੜਾ ਅਲੱਗ ਜਿਹਾ ਅਹਿਸਾਸ ਆ।